ਬਾਲੀਵੁੱਡ ਦੀ ਪਸੰਦੀਦਾ ਗੋਲਡਨ ਜੋੜੀ ਹੇਮਾ ਮਾਲਿਨੀ ਅਤੇ ਧਰਮਿੰਦਰ ਨੇ ਅੱਜ ਵਿਆਹ ਦੇ 44 ਸਾਲ ਪੂਰੇ ਕਰ ਲਏ ਨੇ। ਜੀ ਹਾਂ, ਵਿਆਹ ਦੇ ਇਸ ਖਾਸ ਮੌਕੇ ਨੂੰ ਉਹਨਾਂ ਦੀ ਬੇਟੀ ਈਸ਼ਾ ਦਿਓਲ ਨੇ ਹੋਰ ਵੀ ਖਾਸ ਅੰਦਾਜ਼ ਦੇ ਵਿੱਚ ਮਨਾਇਆ ਹੈ। ਉਹਨਾਂ ਦੀ ਬੇਟੀ ਈਸ਼ਾ ਦਿਓਲ ਨੇ ਇੰਸਟਾਗ੍ਰਾਮ ਤੇ ਦਿਲ ਨੂੰ ਛੂਹ ਲੈਣ ਵਾਲੀ ਅਣਦੇਖੀ ਤਸਵੀਰ ਸ਼ੇਅਰ ਕਰਦਿਆਂ ਇਸ ਖਾਸ ਦਿਨ ਦੀ ਵਧਾਈ ਉਹਨਾਂ ਨੂੰ ਦਿੱਤੀ ਹੈ, ਜਿਸ ਤੇ ਹੁਣ ਉਹਨਾਂ ਦੇ ਪ੍ਰਸ਼ੰਸਕਾਂ ਵੱਲੋਂ ਵੀ ਕਾਫੀ ਪ੍ਰਤੀਕਿਰਿਆਵਾਂ ਆ ਰਹੀਆਂ ਨੇ। ਜਦੋਂ ਵੀ ਬਾਲੀਵੁੱਡ ਦੇ ਬਿਹਤਰੀਨ ਕਪਲਸ ਦੀ ਗੱਲ ਹੁੰਦੀ ਹੈ ਤਾਂ ਬਾਲੀਵੁੱਡ ਦੇ ਹੀ ਮੈਨ ਧਰਮਿੰਦਰ ਅਤੇ ਡ੍ਰੀਮ ਗਰਲ ਹੇਮਾ ਮਾਲਿਨੀ ਦਾ ਜ਼ਿਕਰ ਜ਼ਰੂਰ ਹੁੰਦਾ ਹੈ। ਕਰੀਬ 5 ਦਹਾਕਿਆਂ ਤੋਂ ਇੰਡਸਟਰੀ 'ਚ ਸਰਗਰਮ ਰਹਿਣ ਵਾਲੇ ਧਰਮਿੰਦਰ ਅਤੇ ਰਾਜਨੀਤੀ 'ਚ ਪ੍ਰਵੇਸ਼ ਕਰ ਚੁੱਕੀ ਹੇਮਾ ਮਾਲਿਨੀ ਦੀਆਂ ਪ੍ਰੇਮ ਕਹਾਣੀਆਂ ਲੋਕ ਅੱਜ ਵੀ ਬੜੇ ਚਾਅ ਤੇ ਉਤਸ਼ਾਹ ਨਾਲ ਸੁਣਦੇ ਨੇ। ਅੱਜ ਇਹ ਜੋੜਾ ਆਪਣੇ ਵਿਆਹ ਦੀ 44ਵੀਂ ਵਰ੍ਹੇਗੰਢ ਮਨਾ ਰਿਹਾ ਹੈ। ਦੱਸ ਦਈਏ, ਧਰਮਿੰਦਰ ਅਤੇ ਹੇਮਾ ਮਾਲਿਨੀ ਦੇ ਇਸ ਦਿਨ ਨੂੰ ਉਹਨਾਂ ਦੀ ਬੇਟੀ ਈਸ਼ਾ ਦਿਓਲ ਨੇ ਇੱਕ ਪੋਸਟ ਦੇ ਰਾਹੀਂ ਖਾਸ ਬਣਾਇਆ ਹੈ। ਉਹਨਾਂ ਨੇ ਆਪਣੇ ਮਾਤਾ-ਪਿਤਾ ਦੀ ਇੱਕ ਅਣਦੇਖੀ ਤਸਵੀਰ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਹੇਮਾ ਮਾਲਿਨੀ ਪਿਆਰ ਅਤੇ ਖੁਸ਼ੀ ਨਾਲ ਧਰਮਿੰਦਰ ਦੇ ਮੋਢੇ ਤੇ ਝੁਕੀ ਹੋਈ ਹੈ। ਇਸ ਤਸਵੀਰ ਦੇ ਨਾਲ ਹੀ ਉਹਨਾਂ ਨੇ ਕੈਪਸ਼ਨ 'ਚ ਲਿਖਿਆ, "ਮੇਰੇ ਪਿਤਾ ਅਤੇ ਮਾਂ ਨੂੰ ਵਰ੍ਹੇਗੰਢ ਮੁਬਾਰਕ, ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ।" ਦੱਸ ਦਈਏ ਕਿ ਸਾਲ 1980 ਦੇ ਵਿੱਚ ਅੱਜ ਦੇ ਹੀ ਦਿਨ ਹੇਮਾ ਅਤੇ ਧਰਮਿੰਦਰ ਦੋਵਾਂ ਦਾ ਵਿਆਹ ਹੋਇਆ ਸੀ। ਇਹ ਧਰਮਿੰਦਰ ਦਾ ਦੂਜਾ ਵਿਆਹ ਸੀ ਤੇ ਇਸ ਵਿਆਹ ਲਈ ਉਹਨਾਂ ਨੇ ਕਾਫੀ ਪਾਪੜ ਵੀ ਵੇਲੇ ਸੀ। ਹਾਲਾਂਕਿ ਧਰਮਿੰਦਰ ਨੂੰ 1970 ਦੀ ਫਿਲਮ ਤੁਮ ਹਸੀਨ ਮੈਂ ਜਵਾਂ ਦੇ ਸੈੱਟ ਤੇ ਹੇਮਾ ਮਾਲਿਨੀ ਦੇ ਨਾਲ ਪਿਆਰ ਹੋਇਆ ਸੀ। ਵਿਆਹ ਅਤੇ ਬੱਚੇ ਹੋਣ ਤੋਂ ਬਾਅਦ ਵੀ ਅਭਿਨੇਤਰੀ ਨਾਲ ਉਹਨਾਂ ਦਾ ਪਿਆਰ ਇੰਨਾ ਜ਼ਿਆਦਾ ਬਰਕਰਾਰ ਹੈ ਕਿ ਇਹ ਤੁਸੀਂ ਦੇਖ ਹੀ ਸਕਦੇ ਹੋ।